ਦਲਜੀਤ ਸਿੰਘ, ਜਿੱਥੇ ਗੱਲ ਕਰੀਏ ਭਾਰਤ ਬੰਗਲਾਦੇਸ਼ ਦੇ ਵਿੱਚ ਕਾਫੀ ਲੋਕ Paan ਪਸੰਦ ਕਰਦੇ ਨੇ, ਪਰ ਹੁਣ ਇਸ Paan ਨੂੰ ਲੈ ਕੇ ਯੂਕੇ ਦੇ ਵਿੱਚ ਕਾਫੀ ਦਿੱਕਤ ਖੜੀ ਹੋ ਗਈ ਹੈ, ਜਿਸ ਨੂੰ ਲੈ ਕੇ ਦਿੱਕਤ ਯੂਕੇ ਸਰਕਾਰ ਦੇ ਵੱਲੋਂ Paan ਨੂੰ ਲੈ ਕੇ ਕਾਫੀ ਸਖਤ ਕਦਮ ਚੁੱਕੇ ਜਾ ਰਹੇ ਨੇ। ਦਰਸ਼ਕਾਂ ਨੂੰ ਦੱਸ ਦਈਏ ਕਿ Paan ਦੇ ਨਾਲ ਜੋ ਕਹਿ ਲਓ ਕਿ ਸਪਿਟ ਕੇ ਥੁੱਕਿਆ ਜਾਂਦਾ, ਉਸ ਨੂੰ ਲੈ ਕੇ ਯੂਕੇ ਦੀ ਸਰਕਾਰ, ਯੂਕੇ ਦੇ ਲੋਕ ਕਾਫੀ ਪਰੇਸ਼ਾਨ ਹੋ ਗਏ ਨੇ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਕਹਿ ਲਓ ਕਿ ਵੱਡਾ ਜੁਰਮਾਨਾ ਰੱਖਿਆ ਪਿਆ ਅਤੇ ਸਰਕਾਰ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ ਹੈ। ਜਿੱਦਾਂ ਹੀ Paan ਦੇ ਨਾਲ ਹੁਣ ਨੁਕਸਾਨ ਤੋਂ ਬਾਅਦ ਉਸ ਦੀ ਸਾਫ਼ ਸਫਾਈ ਨੂੰ ਲੈ ਕੇ ਮੇਰੇ ਨਾਲ ਯੂਕੇ ਤੋਂ ਦਲਜੀਤ ਸਿੰਘ ਜੀ ਜੁੜੇ ਹੋਏ ਨੇ। ਯੂਕੇ ਤੋਂ ਤੁਸੀਂ ਸਾਰਾ ਕੁਝ ਦੇਖਿਆ ਹੈ, ਕੀ ਕਹਿ ਲਓ ਕਿ ਹਾਲਾਤ ਨੇ ਇਸ ਵਕਤ? ਸਰਕਾਰਾਂ ਵੀ ਪਰੇਸ਼ਾਨ ਹੋ ਗਈਆਂ Paan ਤੋਂ, ਤੇ ਜੋ Paan ਪਹਿਲਾਂ ਕਿ ਭਾਰਤ ਵਿੱਚ ਹੁੰਦਾ ਸੀਗਾ, ਤੇ khabra ਇਹ ਨੇ ਕਿ ਭਾਰਤ ਭਾਰਤ ਅਤੇ ਬੰਗਲਾਦੇਸ਼ ਦੇ ਲੋਕਾਂ ਨੂੰ Paan ਨੂੰ ਲੈ ਕੇ ਅਵੇਅਰ ਵੀ ਕੀਤਾ ਜਾ ਰਿਹਾ ਹੈ। ਕੀ ਇਸ ਖਬਰ ਦੇ ਵਿੱਚ ਸੱਚਾਈ ਹੈ, ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂਜੀ, ਬਿਲਕੁਲ ਬਿਲਕੁਲ। ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਭਾਰਤੀਆਂ ਨੇ, ਬੰਗਲਾਦੇਸ਼ੀਆਂ ਨੇ ਜਾਂ ਫਿਰ ਸ਼੍ਰੀਲੰਕਨਾਂ ਨੇ ਵਿਦੇਸ਼ਾਂ ਦੇ ਵਿੱਚ ਬੜਾ ਆਪਣਾ ਨਾਮ ਚਮਕਾਇਆ, ਤੇ ਇਹ ਇੱਕ ਹੋਰ ਪ੍ਰਾਪਤੀ ਆਪਾਂ ਕਹਿ ਸਕਦੇ ਹਾਂ ਇਹਨਾਂ ਲੋਕਾਂ ਦੀ ਹੈ। ਅੱਜ ਇਹ ਖਬਰ ਜਿਹੜੀ ਹੈ ਨੈਸ਼ਨਲ ਮੀਡੀਆ ਜਿਹੜਾ ਇੰਗਲੈਂਡ ਦਾ ਹੈਗਾ ਉਹਦੇ ਉੱਤੇ ਚੱਲ ਰਹੀ ਹੈ ਕਿ ਲੰਡਨ ਦੇ ਵਿੱਚ ਖਾਸ ਤੌਰ ਦੇ ਉੱਤੇ ਈਸਟ ਲੰਡਨ ਵਾਲਾ ਇਲਾਕਾ ਜਿਹੜਾ ਹੈਗਾ, ਉੱਥੇ ਥਾਂ-ਥਾਂ ਦੇ ਉੱਤੇ Paan ਖਾ ਕੇ ਥੁੱਕਿਆ ਜਾ ਰਿਹਾ। ਸੋ ਇਹ ਤਾਂ ਇਸ ਤਰ੍ਹਾਂ ਹੋ ਜਾਂਦਾ ਵੀ ਜੇ ਕਿਸੇ ਨੇ ਘਰ ਦੇ ਵਿੱਚ ਕਿਤੇ ਲਾਲ ਰੰਗ ਕਰਵਾਉਣਾ ਹੋਵੇ ਨਾ, ਤਾਂ ਮੈਂ ਕਹਿੰਦਾ ਵੀ ਪੰਜ ਸੱਤ ਬੰਦੇ ਜਿਹੜੇ ਨੇ ਉਹ Paan ਖਾਣ ਵਾਲੇ ਘਰ ਰੱਖ ਲਓ ਤੇ ਪੰਦਰਾਂ ਕੁ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਲਾਲ ਰੰਗ ਉਹ ਸਾਰੇ ਪਾਸੇ ਕਰ ਦੇਣਗੇ। ਇਹੋ ਜਿਹਾ ਹੀ ਨਜ਼ਾਰਾ ਜਿਹੜਾ ਹੈਗਾ ਉਹ ਈਸਟ ਲੰਡਨ ਦੇ ਵੱਖ-ਵੱਖ ਕੋਨੇ, ਕਾਰਨਰਸ, ਟੈਲੀਫੋਨ ਬੂਥ ਜਾਂ ਫਿਰ ਹੋਰ ਜਿਹੜੀਆਂ ਸਰਕਾਰੀ ਇਮਾਰਤਾਂ ਨੇ ਉਹਨਾਂ ਦੇ ਕੰਢਿਆਂ ਦੇ ਉੱਤੇ, ਈਵਨ ਜਿੱਥੇ ਤੁਸੀਂ ਦੇਖੋ ਵੀ ਲੰਡਨ ਆਈ ਹੈ ਨਾ, ਮਸ਼ਹੂਰ ਇੱਕ ਜਗ੍ਹਾ ਹੈ ਲੰਡਨ ਦੇ ਵਿੱਚ ਲੰਡਨ ਆਈ, ਉਹਦੇ ਨਾਲ ਇੱਕ ਬ੍ਰਿਜ ਬਣਿਆ ਹੋਇਆ ਜਿਹਨੂੰ ਲੰਡਨ ਬ੍ਰਿਜ ਕਹਿੰਦੇ ਨੇ। ਸੋ ਲੰਡਨ ਬ੍ਰਿਜ ਦੇ ਉੱਤੇ ਵੀ ਲੋਕਾਂ ਨੇ Paan ਖਾ ਕੇ ਥੁੱਕਿਆ ਹੋਇਆ। ਸੋ ਮਤਲਬ ਇਹ ਪ੍ਰਾਪਤੀ ਕਹਿ ਲਈਏ ਜਾਂ ਤੁਸੀਂ ਦੇਖੋ ਵੀ ਹਜੇ ਤਾਜ਼ੇ ਹੀ ਆਪਾਂ ਥੋੜੇ ਦਿਨਾਂ ਦੀ ਗੱਲ ਕਰਦੇ ਹਾਂ ਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਵਾਇਰਲ ਹੁੰਦੀ ਹੈ ਕਿ ਐਡੀਲੇਡ ਦੇ ਵਿੱਚ ਇੱਕ ਭਾਰਤੀ ਜਿਹੜਾ ਹੈਗਾ ਉਹ ਬਾਹਰ ਖੁੱਲੇ ਦੇ ਵਿੱਚ ਕਿਰਿਆ ਕਰਦਾ ਹੋਇਆ ਫੜਿਆ ਗਿਆ। ਹੁਣ ਤੁਸੀਂ ਆਪ ਸਮਝ ਲਿਓ। ਸੋ ਉਹਦੀਆਂ ਫੋਟੋਆਂ ਜਿਹੜੀਆਂ ਨੇ ਉਹ ਵਾਇਰਲ ਹੁੰਦੀਆਂ ਤੇ ਹੁਣ ਅੱਜ ਇਹ ਖਬਰ ਆ ਗਈ ਹੈ, ਕਿਤੇ ਟੂਣਿਆਂ ਦੀ ਖਬਰ ਆ ਜਾਂਦੀ ਹੈ ਕਿ ਤੁਸੀਂ ਟੂਣੇ ਕਰ ਰਹੇ ਹੋ ਸੜਕਾਂ ਦੇ ਆਲੇ ਆਲੇ ਦੁਆਲੇ, ਦਰਿਆਵਾਂ ਦੇ, ਝੀਲਾਂ ਦੇ ਕੰਢਿਆਂ ਦੇ ਉੱਤੇ ਤੁਸੀਂ ਜਿਹੜੇ ਲੋਕ ਹੋ ਉਹ ਟੂਣੇ ਕਰ ਰਹੇ ਹੋ। ਇੱਥੋਂ ਤੱਕ ਕਿ ਇੱਕ ਇਸ ਤਰ੍ਹਾਂ ਦੀ ਵੀ ਵੀਡੀਓ ਵਾਇਰਲ ਹੋਈ ਹੈ ਕਿ ਬੀਚ ਦੇ ਉੱਤੇ ਜਾ ਕੇ ਤੁਸੀਂ ਸਾਬਣ ਦੇ ਨਾਲ ਨਹਾ ਰਹੇ ਹੋ। ਮਤਲਬ ਤੁਸੀਂ ਦੇਖੋ ਕੀ ਹਾਲਾਤ ਅਸੀਂ ਪੈਦਾ ਕਰ ਰਹੇ ਹਾਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ। ਫਿਰ ਅਸੀਂ ਕਹਿੰਦੇ ਹਾਂ ਅਸੀਂ ਸੋਹਣੇ ਮੁਲਕਾਂ ਵੱਲ ਜਾਣਾ ਜਿੱਥੇ ਰੂਲਸ ਐਂਡ ਰੈਗੂਲੇਸ਼ਨ ਨੇ, ਉੱਥੇ ਬਹੁਤ ਸਾਫ਼ ਸਫਾਈ ਹੁੰਦੀ ਹੈ, ਉੱਥੇ ਜੀ ਬੜੀ ਗੱਲਬਾਤ ਹੈਗੀ ਹੈ, ਸੋਹਣੀਆਂ ਇਮਾਰਤਾਂ ਨੇ, ਸੜਕਾਂ ਬੜੀਆਂ ਸਾਫ਼ ਨੇ, ਕਲੀਨ ਨੇ। ਸੋ ਅੱਜ ਅਸੀਂ ਉਹਨਾਂ ਸੜਕਾਂ ਨੂੰ ਹੀ ਗੰਦਾ ਕਰ ਰਹੇ ਹਾਂ ਜਦੋਂ ਥਾਂ ਥਾਂ ਦੇ ਉੱਤੇ Paan ਥੁੱਕਿਆ ਜਾ ਰਿਹਾ।
ਹੁਣ ਲੰਡਨ ਦੀ ਜਿਹੜੀ ਕੌਂਸਲ ਹੈਗੀ ਹੈ, ਇਹਦੇ ਉੱਤੇ ਸਾਲ ਦਾ ਤੀਹ ਹਜ਼ਾਰ ਪਾਉਂਡ ਖਰਚ ਰਹੀ ਹੈ, ਮਤਲਬ ਤਿੰਨ ਕਰੋੜ ਰੁਪਈਆ ਜਿਹੜਾ ਹੈਗਾ ਮੇਰੇ ਖਿਆਲ ਨਾਲ ਬਣਦਾ ਜਿਹੜਾ ਇਹਦੇ ਉੱਤੇ ਖਰਚਿਆ ਜਾ ਰਿਹਾ। ਉਹਦਾ ਕਾਰਨ ਕੀ ਹੈ? ਉਹ ਕਹਿੰਦੇ ਕਿ ਭਾਈ ਇਹ ਜਿਹੜਾ ਸਾਰੇ ਪਾਸੇ ਪਾਨ ਦੀਆਂ ਪਿਚਕਾਰੀਆਂ ਦਿਖ ਰਹੀਆਂ ਨੇ, ਇਹ ਲੰਡਨ ਦੀ ਖੂਬਸੂਰਤੀ ਨੂੰ ਗੰਦਾ ਕਰਦੀਆਂ, ਜਿਸ ਕਰਕੇ ਫਿਰ ਇਹ ਸਾਫ਼ ਜਿਹੜਾ ਹੈਗਾ ਉਹਨਾਂ ਨੂੰ ਕਰਨ ਦਾ ਕਰਨਾ ਪੈ ਰਿਹਾ। ਉਹਦੇ ਨਾਲ ਵੱਖ-ਵੱਖ ਵਾਸ਼ਰਸ ਜਿਹੜੇ ਲੱਗਦੇ ਆ, ਉਹਦੇ ਨਾਲ ਵੀ ਉਹ ਕਹਿੰਦੇ ਔਖਾ ਹੀ ਹੁੰਦਾ, ਜੈਟ ਵਾਸ਼ ਦੇ ਨਾਲ ਵੀ ਕਹਿੰਦੇ ਇਹ ਸਾਫ਼ ਜਿਹੜਾ ਔਖਾ ਹੁੰਦਾ। ਤੇ ਫਿਰ ਉਸ ਤੋਂ ਬਾਅਦ ਕੀ ਕੀਤਾ ਉਹਨਾਂ ਨੇ? ਇੱਕ ਤਾਂ ਇਹਦੀ ਸਫਾਈ ਦੀ ਜਿਹੜੀ ਗੱਲਬਾਤ ਹੈ ਉਹ, ਉਸ ਤੋਂ ਬਾਅਦ ਉਹਨਾਂ ਨੇ ਪਾਨ ਦੇ ਨੁਕਸਾਨ ਦੱਸਣ ਵਾਲੀ ਇੱਕ ਐਡਵਰਟਾਈਜ਼ਮੈਂਟ ਵੀ ਚਲਾਉਣੀ ਸ਼ੁਰੂ ਕਰ ਦਿੱਤੀ ਹੈ। ਥਾਂ ਥਾਂ ਦੇ ਉੱਤੇ ਬੈਨਰ ਲੱਗੇ ਹੋਏ ਨੇ ਸੜਕਾਂ ਦੇ ਉੱਤੇ, ਜਿੱਥੇ ਰੋਡ ਮਾਰਕਸ ਹੁੰਦੇ ਆ ਨਾ, ਜਿੱਥੇ ਵੀ ਇੱਥੇ ਸਟਾਪ ਹੋ ਜਾਓ ਜੀ, ਇੱਥੋਂ ਇੱਧਰ ਨੂੰ ਹੋ ਜਾਓ, ਲੈਫਟ, ਸੜਕਾਂ ਦੇ ਉੱਤੇ ਬਣੇ ਹੁੰਦੇ ਆ। ਸੋ ਹੁਣ ਉਹਨਾਂ ਨੇ ਪਾਵਮੈਂਟ ਜਿਹੜੀ ਸਾਈਡ ਦੇ ਉੱਤੇ, ਸੜਕ ਦੇ ਉੱਤੇ, ਸੜਕ ਦੀਆਂ ਸਾਈਡਾਂ ਦੇ ਉੱਤੇ ਤੁਰਨ ਵਾਲੀ ਜਗ੍ਹਾ ਹੁੰਦੀ ਹੈ, ਉੱਥੇ ਉਹਨਾਂ ਨੇ ਪੇਂਟ ਦੇ ਨਾਲ ਵੀ ਲਿਖਣਾ ਸ਼ੁਰੂ ਕਰ ਦਿੱਤਾ ਕਿ Paan ਖਾਣਾ ਸਿਹਤ ਲਈ ਹਾਨੀਕਾਰਕ ਹੈ, Paan ਖਾ ਕੇ ਥੁੱਕਣ ਵਾਲੇ ਨੂੰ ਕਹਿੰਦਾ ਸੌ ਪਾਉਂਡ ਜੁਰਮਾਨਾ ਜਿਹੜਾ ਹੈਗਾ ਉਹ ਕੀਤਾ ਜਾਏਗਾ। ਸੋ ਹੁਣ ਇਨਫੋਰਸਮੈਂਟ ਆਫੀਸਰਸ ਜਿਹੜੇ ਗੱਡੀਆਂ ਨੂੰ ਜੁਰਮਾਨੇ ਲਾਉਂਦੇ ਹੋਏ ਦੇਖੇ ਜਾ ਸਕਦੇ ਆ ਨਾ, ਵੱਖ-ਵੱਖ ਵਰਦੀਆਂ ਦੇ ਵਿੱਚ ਘੁੰਮਦੇ ਹੁੰਦੇ ਆ, ਜਿਹਨੇ ਗੱਡੀ ਗਲਤ ਲਾਈ ਹੈ ਤੇ ਉਹਨੂੰ ਉਸੇ ਵੇਲੇ ਜੁਰਮਾਨਾ ਕਰ ਦਿੰਦੇ ਆ, ਜਾਂ ਕੋਈ ਹੋਰ ਐਕਟੀਵਿਟੀ ਗਲਤ ਕਰ ਰਹੇ ਆ ਜਿਹੜੀ ਕੌਂਸਲ ਦੇ ਖਿਲਾਫ ਹੋਵੇ, ਕੌਂਸਲ ਦੇ ਰੂਲਸ ਦੇ ਖਿਲਾਫ ਹੋਵੇ, ਤੇ ਉਹਨੂੰ ਉਹ ਜੁਰਮਾਨਾ ਕਰਦੇ ਹੋਏ ਨਜ਼ਰ ਆ ਰਹੇ ਆ। ਸੋ ਹੁਣ ਇਨਫੋਰਸਮੈਂਟ ਆਫੀਸਰਸ ਨੂੰ ਕਿਹਾ ਗਿਆ ਵੀ ਜੇਕਰ ਤੁਸੀਂ ਕਿਸੇ Paan ਖਾਂਦੇ ਨੂੰ, ਥੁੱਕਦੇ ਨੂੰ ਦੇਖ ਰਹੇ ਹੋ, ਦੇਖ ਲੈਂਦੇ ਹੋ, ਤਾਂ ਉਹਨੂੰ ਫੜ ਕੇ ਉੱਥੇ ਹੀ ਜੁਰਮਾਨਾ ਜਿਹੜਾ ਹੈਗਾ ਉਹ ਕੀਤਾ ਜਾਵੇ। ਸੋ ਇਹ ਜਿਹੜੀ ਵਿਚਕਾਰ ਵੀਡੀਓ ਚੱਲ ਰਹੀ ਹੈ ਨਾ, ਇਹ ਸਾਰੀ ਵੀਡੀਓ ਉਸੇ ਉੱਤੇ ਹੀ ਆਧਾਰਿਤ ਹੈ ਕਿ ਕਿਵੇਂ ਇਹਦੇ ਨਾਲ ਜਿਹੜਾ ਹੈਗਾ ਉਹ ਲੰਡਨ ਐਡਾ ਖੂਬਸੂਰਤ ਸ਼ਹਿਰ ਜਿਹਨੂੰ ਦੁਨੀਆ ਦੇ ਵਿੱਚੋਂ ਲੋਕੀ ਵੇਖਣ ਆਉਂਦੇ ਨੇ, ਤੇ ਉਹਨੂੰ Paan ਦੀਆਂ ਪਿਚਕਾਰੀਆਂ ਦੇ ਨਾਲ ਗੰਦਾ ਕੀਤਾ ਜਾ ਰਿਹਾ। ਸੋ ਇਹ ਹਾਲਾਤ ਨੇ। ਇੱਕ ਹੋਰ ਵੱਡੀ ਪ੍ਰਾਪਤੀ ਹੈਗੀ ਆ ਭਾਰਤੀਆਂ ਦੀ, ਬੰਗਲਾਦੇਸ਼ੀਆਂ ਦੀ ਤੇ ਸ਼੍ਰੀਲੰਕਨਾਂ ਦੀ। ਜੀ
ਜੀ ਸਿੰਘ, ਜੇ ਆਪਾਂ ਗੱਲ ਕਰੀਏ, ਲੋਕ ਬਾਹਰ ਵੱਡੇ ਦੇਸ਼ਾਂ ਦੇ ਵਿੱਚ ਤਾਂ ਪਹੁੰਚ ਗਏ ਨੇ, ਪਰ ਹਾਲੇ ਤੱਕ ਉਹਨਾਂ ਲੋਕਾਂ ਦੇ ਵਾਂਗ ਰਹਿਣਾ ਸਹਿਣਾ, ਸਫਾਈ ਹਜੇ ਵੀ ਉਹਨਾਂ ਨੂੰ ਕਹਿ ਲਓ ਕਿ ਉਹ ਉਸਨੂੰ ਅਸੈਪਟ ਨਹੀਂ ਕਰ ਸਕੇ ਨੇ। ਉਮੀਦ ਕਰਦੇ ਹਾਂ ਕਿ ਜੇ ਸਰਕਾਰ ਸਖਤੀ ਕਰਦੀ ਹੈ ਤਾਂ ਸੁਧਰ ਜਾਣ, ਅਜਿਹੀ ਹਰਕਤਾਂ ਤੋਂ ਕਹਿ ਲਓ ਕਿ ਬਾਜ਼ ਆ ਜਾਣ। ਸਰ, ਤੁਹਾਨੂੰ ਸਾਰੇ ਜੁੜਨ ਦੇ ਲਈ ਆਪਣੇ ਜ਼ਿਆਦਾ ਦਰਸ਼ਕਾਂ ਲਈ ਜੀ।
ਜੀ ਬਿਲਕੁਲ ਬਿਲਕੁਲ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਜੋ ਸਾਨੂੰ ਸੁਣਦੇ ਨੇ, ਦੇਖਦੇ ਨੇ, ਪਿਆਰ ਕਰਦੇ ਨੇ, ਸਭ ਦਾ ਧੰਨਵਾਦ ਜੀ।